ਗੱਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਇਹ ਅੱਜ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਤੇ ਟਾਈਮ ਕਰੀਬ ਤਿੰਨ ਵੱਜ ਕੇ ਕੋਈ ਦਸ ਕੁ ਮਿੰਟ ਹੋਏ ਨੇ। ਇਹ ਸਾਡੇ ਭਰਾ ਮਜ਼ਦੂਰ ਨੇ, ਲੇਬਰ ਕਰਦੇ ਆ, ਇਹਨਾਂ ਦਾ ਸਾਥ ਦੇਣਾ ਚਾਹੀਦਾ। ਇਹਨੂੰ ਦੂਸਰੇ ਪਾਸੇ ਨਾ ਲੈ ਕੇ ਜਾਇਓ, ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ, ਜਦੋਂ ਵੀ ਆਪਾਂ ਇਹਨਾਂ ਤੋਂ ਕੋਈ ਇਹ ਇਦਾਂ ਦੀਆਂ ਪਲੇਟਾਂ ਤਿਆਰ, ਦਿਖਾਓ ਜੀ ਇੱਕ ਵਾਰੀ, ਪਲੇਟਾਂ ਤਿਆਰ ਕੀਤੀਆਂ ਹੋਈਆਂ ਆਪਾਂ ਖਾਂਦੇ ਆ, ਆਪਾਂ ਨੂੰ ਉਸ ਵੇਲੇ ਇਹ ਹੁੰਦਾ ਵੀ ਚਲੋ ਯਾਰ ਦਵਾ ਦਵ ਖਾ ਲਓ, ਚੰਗੀ ਗੱਲ ਹੈ। ਪਰ ਉਹਦੇ ਵਿੱਚ ਹੁਣ ਮੇਰੀ ਇੱਕ ਬੇਨਤੀ ਤੁਹਾਨੂੰ ਕੀ ਹੈ, ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦਾ, ਇਹਨੂੰ ਇਹਨੇ ਕਿਹਾ ਵੀ ਗਰੀਬ ਸੀਗਾ, ਗਰੀਬ ਨੇ ਕੀ ਕਰਤਾ, ਗਰੀਬ ਨਾਲ ਧੱਕਾ ਹੋ ਰਿਹਾ, ਤੁਸੀਂ ਤੁਹਾਨੂੰ ਗਰੀਬ ਦੀ ਖਬਰ ਹੀ ਸੁਝਦੀ ਹੈ, ਇਹ ਹੁੰਦਾ ਉਹ ਹੁੰਦਾ। ਮੇਰੀ ਇੱਕ ਬੇਨਤੀ ਹੈ, ਆ ਜਾਓ ਤੁਹਾਨੂੰ ਮੈਂ ਨੇੜੇ ਦਿਖਾਵਾਂ, ਆ ਜਾਓ ਆ ਜਾਓ ਨੇੜੇ ਆਓ ਸਰ। ਇਹ ਭਾਜੀ ਹੁਣੀ ਕੀ ਕਰ ਰਹੇ ਨੇ, ਕਿਹੜੇ ਸੇਬ ਖਵਾਉਣਗੇ ਤੁਹਾਨੂੰ? ਇਹ ਆ ਦੇਖ ਲੈ, ਇਹ ਉਹ ਸੇਬ ਨੇ। ਉਹ ਬੇਟਾ ਇੱਕ ਮਿੰਟ ਇੱਕ ਮਿੰਟ, ਆ ਜਿਹੜੇ ਹੁਣ ਇਹਨਾਂ ਨੇ ਕੱਟ ਕੇ ਇਹਨਾਂ ਸੇਬਾਂ ਚੋਂ, ਆ ਦੇਖੋ ਹੁਣ ਇਹ ਇਨਫੈਕਟ ਹੈ ਨਾ, ਆ ਆ ਸਾਰੇ ਜਿਹੜੇ ਤੁਸੀਂ ਵੇਖੋ, ਇਹ ਉਹ ਸੇਬ ਨੇ ਜਿਹੜੇ ਇਹਨਾਂ ਨੇ ਅੱਧੇ ਦੇ ਕੱਟ ਤੇ ਉਹਦੇ ਚੋਂ ਕੱਟ ਕੇ ਆ ਇਹਦੇ ਚ ਪਾਏ ਨੇ।
ਕਟਿੰਗ ਕਰਕੇ ਖਵਾਵਾਂਗੇ ਜੀ, ਐਵੇਂ ਨਹੀਂ ਖਵਾਵਾਂਗੇ ਜੀ, ਕਟਿੰਗ ਕਰਕੇ। ਹਾਂਜੀ, ਕਟਿੰਗ ਕਰਕੇ
ਆ ਤੁਸੀਂ ਇਹ ਦੇਖੋ ਬੇਟਾ, ਚਾਕੂ ਦਿਓ ਇੱਕ ਮਿੰਟ। ਆ ਦੇਖੋ ਹੁਣ ਆ ਇਹ ਜਿਹੜੇ ਨੇ ਇਹਦੇ ਉੱਤੋਂ ਤੋਂ ਕੱਟਤਾ, ਇਹਦੇ ਤੋਂ ਕੱਟਤਾ, ਆ ਸੇਬ ਹੈ, ਆ ਦੇਖੋ ਇਹ ਕੱਟ ਕੇ ਆ ਕਰਤਾ, ਸਾਫ਼ ਕੱਢ ਲਿਆ।
ਸਾਫ਼ ਕੱਢ ਲਿਆ ਜੀ,
ਜਾਂ ਆਹ ਦੇਖ ਲਓ ਤੁਸੀਂ, ਇਹ ਹੁਣ ਆਹ ਸੇਬ ਹੈ ਜਿਨ੍ਹਾਂ ਦੀ ਇਹਨਾਂ ਨੇ ਆਪਾਂ ਨੂੰ ਸਮੱਗਰੀ ਖਵਾਣੀ ਹੈ। ਇਹਦੇ ਚੋਂ ਕਿੰਨਾ ਕੱਟ ਲੇਗਾ ਬਈ,
ਥੋੜਾ ਜਿਹਾ ਹੀ ਨਿਕਲੂਗਾ ਜੀ।
ਕਿੰਨਾ ਕਿੰਨਾ ਕੁ ਕੱਟੇਗਾ ਅੰਦਾਜ਼ਾ? ਇਹ ਦੇਖੋ ਤੁਸੀਂ, ਇਹ ਇਹਨੇ ਇਹਨੂੰ ਕੱਟਿਆ। ਹੁਣ ਤੁਹਾਨੂੰ ਕੀ ਲੱਗਦਾ ਵੀ ਇਹ ਸੇ- ਇਹ ਸਾਫ਼ ਇਹ ਖਾਣ ਯੋਗ ਹੈਗਾ?
ਜੀ, ਖਾ ਲਾਂਗੇ,
ਹੈਗਾ, ਇਹ ਖਾ ਲੈਣ, ਤੂੰ ਖਾ ਲੇਗਾ, ਲੋਕਾਂ ਨੂੰ ਵੀ ਇਹੀ ਖਵਾਏਗਾ ਨੇਚਰਲੀ।
ਇਹੀ ਖਾਂਦੇ ਆ ਭਾਜੀ ਆਪਾਂ ਵੀ।
ਆਹ ਦੇਖੋ ਇਹ ਸੇਬ ਕਿਹੜੇ ਨੇ, ਹੁਣ ਤੁਸੀਂ ਦੇਖੋ, ਇੱਧਰ ਵੀ ਦਿਖਾਓ ਜੀ। ਇਹ ਹੁਣ ਇਹਨੂੰ ਤੁਸੀਂ ਨੈਗੇਟਿਵ ਐਂਗਲ 'ਚ ਨਾ ਲੈ ਕੇ ਜਾਇਓ ਵੀ ਅਸੀਂ ਗਰੀਬ ਸੀ ਜੀ, ਦੇਖ ਲਓ ਜੀ ਗਰੀਬ ਦੀਆਂ ਖਬਰਾਂ ਹੀ ਸੁਣਦੀਆਂ ਦਿਖਦੀਆਂ। ਇਹਨੂੰ ਖਾਣਾ ਕਿੰਨੇ ਆ? ਗਰੀਬਾਂ ਨੇ ਹੀ ਖਾਣਾ ਇਹਨੂੰ ਵੀ। ਕਿੰਨੇ ਦੀ ਪਲੇਟ ਦੇ ਰਹੇ ਆ ਛੋਟੇ ਵੀਰ ਆਪਾਂ?
ਵੀਹ ਰੁਪਏ ਦੀ।
ਹਾਂ, ਤੁਸੀਂ ਮੈਨੂੰ ਦੱਸੋ, ਇਹਨੂੰ ਗਰੀਬ ਨੇ ਹੀ ਖਾਣਾ। ਵੀਹ ਰੁਪਏ ਦੀ ਪਲੇਟ ਹੈ, ਜਿਹਦੇ ਵਿੱਚ ਆਪ ਤੁਸੀਂ ਵੇਖੋ ਇਹਨਾਂ ਸੇਬਾਂ ਨੂੰ ਕੱਟ ਕੇ ਇਹਨੇ ਆ ਆਹ ਦੇਖ ਲਓ, ਇਹ ਲਿਫਾਫੇ 'ਚ ਬਕਾਇਦਾ ਤੌਰ ਤੇ ਮੈਂ ਤੁਹਾਨੂੰ ਦਿਖਾ ਦਿਆਂ। ਆਹ ਦੇਖੋ ਕਿੱਧਰ ਗਿਆ, ਆ ਆਹ ਦੇਖੋ, ਦੇਖ ਲੈ ਇਹ ਸੇਬ। ਹੁਣ ਤੁਸੀਂ ਜਦੋਂ ਇਹਨਾਂ ਰੇਹੜੀਆਂ ਤੋਂ ਖਾਣੇ ਨੇ, ਆ ਆ ਵੀ ਦਿਖਾਵਾਂ ਤੁਹਾਨੂੰ ਮੈਂ, ਆਹ ਦੇਖੋ ਇਹ ਸਾਰੇ ਹੈ, ਕਿਉਂਕਿ ਮੈਂ ਦੇਖ ਰਿਹਾ ਸੀ ਇਹਨਾਂ ਨੇ ਆਹ ਕੱਟ ਕੱਟ ਕੇ ਨਾ, ਆਹ ਦੇਖੋ ਤੁਸੀਂ ਜਿਹੜੇ ਸਾਫ਼-ਸਾਫ਼ ਪੋਰਸ਼ਨ ਸੀ ਉਹ ਇਹਨਾਂ ਨੇ ਆਹ ਦੇਖੋ ਆਹ ਰੱਖਤਾ, ਆਹ ਸੁੱਟਤਾ, ਆਹ ਦਿਖਾਓ ਇੱਧਰ ਸੁੱਟਤਾ ਇਹ। ਹੁਣ ਇਹਦੇ ਵਿੱਚੋਂ ਸਾਫ਼-ਸਾਫ਼ ਪੀਸ ਕੱਢ ਲੈਣਾ, ਜਦੋਂ ਕਿ ਇਹ ਸੇਬ ਖਰਾਬ ਹੈ। ਇੱਕ ਇਸੇ ਮੁੰਡੇ ਤੋਂ ਲੈ ਕੇ ਕਿੱਧਰ ਗਿਆ ਸੇਬ ਵਾਲਾ, ਆਹੀ ਤੇਰੀ ਉਹ ਕਿੱਧਰ ਗਈ ਛੋਟੇ ਵੀਰ? ਇੱਥੋਂ ਇਹਨੇ ਕੱਢੇ ਆ।
ਇਹ ਤੁਸੀਂ ਤਾਂ ਸੁੱਟਤੇ ਸੀ ਵੀ ਆਪਾਂ ਨਹੀਂ ਵੇਚਣੇ, ਠੀਕ ਹੈ ਨਾ?
ਆਪਾਂ ਤਾਂ ਹਾਂ, ਸਿੱਟ ਹੀ ਦਿੱਤੇ ਸੀ ਮੈਂ ਤਾਂ ਹਾਂਜੀ, ਆਪਾਂ ਤਾਂ ਸਿੱਟ ਹੀ ਦਿੱਤੇ।
ਇਹ ਇੱਥੋਂ ਮੈਂ ਇਹਨੂੰ ਦੇਖਿਆ ਆਂਦੇ ਨੂੰ, ਮੈਂ ਕਿਹਾ ਯਾਰ ਵੀ ਦੇਖਾਂ ਕੀ ਕਰ ਰਿਹਾ। ਇੱਥੋਂ ਇਹਨੇ ਸੇਬ ਲਏ ਆ, ਇੱਥੇ ਹੁਣ ਇਹ ਇਸੇ ਨੂੰ ਕੱਟ ਕੇ ਸੇਬਾਂ ਨੂੰ ਇਹਨਾਂ ਦੀ ਜਿਹੜੀ ਹੈ ਆ ਤੁਹਾਨੂੰ ਇਹੀ ਖਵਾਣੀ ਹੈ।
ਗਰੀਬ ਬੰਦੇ ਆ ਭਾਈ, ਕਾਹਦੇ ਵਾਸਤੇ।
ਮੈਂ ਹੀ ਕਹਿੰਦਾ ਨਾ ਗਰੀਬ, ਇਹ ਵੀ ਗਰੀਬ ਬੰਦਿਆਂ ਨਹੀਂ ਖਾਣਾ ਹੈ।
ਹਾਂ, ਪਰ ਮਾੜਾ ਕੰਮ ਨਹੀਂ ਕਰਦੇ ਜੀ ਆਪਾਂ, ਗਲਤ ਨਹੀਂ।
ਤੇ ਬੇਟਾ ਇਹ ਹੁਣ ਤੂੰ ਮੈਨੂੰ ਦੱਸ, ਤੂੰ ਪੁੱਤਰ ਮੇਰੇ ਜਾਨ ਮੇਰੀ ਗੱਲ ਇਹ ਹੈ ਨਾ, ਸਾਫ਼ ਨਹੀਂ ਹੁੰਦਾ ਬੱਚੇ।
ਹਾਂਜੀ, ਆਪਾਂ ਤਾਂ ਭਾਜੀ ਸਾਫ਼ ਕੱਢ ਕੇ ਖਵਾਉਂਦੇ ਹਾਂ ਜੀ, ਵੀ ਆਪ ਵੀ ਖਾ ਲੈਂਦੇ ਆ ਭਾਜੀ, ਮੇਰੀ ਵੀ ਧੀ ਭੈਣ ਆਂਦੀ ਹੈ ਜੀ।
ਨਹੀਂ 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 ਮੈਨੂੰ ਇੱਕ ਗੱਲ ਦੱਸ, ਇਹ ਚੀਜ਼ ਬੇਟਾ ਇਹ ਹੁਣ ਗੰਦੇ ਜਦੋਂ ਤੂੰ ਖਵਾਏਗਾ ਕੱਟ ਕੇ, ਬੇਟਾ ਹੁਣ ਆਹ ਦੱਸ ਇਹਨੂੰ ਕੀ ਪ੍ਰੋਬਲਮ
ਹਾਂਜੀ। ਹਾਂਜੀ, ਗਲਤ ਹੈ ਜੀ। ਬਿਲਕੁਲ ਜੀ।
ਇਹ 'ਚ ਬੈਕਟੀਰੀਆ ਮਰਦਾ ਨਹੀਂ ਨਾ ਇਹਦਾ,
ਹੋਈ ਵੀ ਹੈ, ਕਿੱਡਾ ਬੈਕਟੀਰੀਆ
ਠੀਕ ਹੈ ਜੀ।
ਬੈਕਟੀਰੀਆ ਨਹੀਂ ਮਰਦਾ ਇਹਦਾ।
ਹਨਾ?
ਬਿਲਕੁਲ ਜੀ।
ਅਸੀਂ ਫਿਰ ਤੁਸੀਂ ਮੈਨੂੰ ਦੱਸੋ ਵੀ ਇਹ ਠੀਕ ਹੈ ਇਹ ਸੇਬ ਕੱਟ ਕੇ ਖਾਣੇ?
ਲਓ ਜੀ, ਅੱਗੇ ਤੋਂ ਨਹੀਂ ਖਵਾਵਾਂ।
ਆਹ ਦੇਖੋ ਹੁਣ ਇਹਦੇ ਚੋਂ ਸਾਫ਼-ਸਾਫ਼ ਪੋਰਸ਼ਨ ਹੈ, ਦਿਖਾਓ ਸਰ ਇੱਧਰ।
ਇਹ ਹੱਲ ਜੀ।
ਇਹਦੇ ਚੋਂ ਉਤਲਾ ਪੋਰਸ਼ਨ ਇਹਨੇ ਕੱਢ ਲਿਆ, ਇਹ ਸਾਨੂੰ ਇਹਨਾਂ ਨੇ ਖਵਾਉਣਾ, ਫਾਇਦਾ ਕੋਈ ਨਹੀਂ।
ਇਹ ਆ।
ਆਹ ਦੇਖੋ ਹੁਣ ਵੀ ਤੁਸੀਂ ਵੇਖੋ, ਇੱਧਰ ਆ ਜਾਓ, ਉਹਨੇ ਇੱਕ ਵਾਰੀ ਕੈਮਰੇ ਨੂੰ ਤੋਂ ਬਚਣ ਦੇ ਲਈ ਸੁੱਟ ਤੇ ਉਹਨੇ ਇੱਥੇ ਰੱਖ ਲਏ।
ਠੀਕ ਹੈ ਜੀ। ਸਿੱਟ ਤੇ ਜੀ। ਨਹੀਂ, ਇਹ ਆਪਾਂ ਸਿੱਟਾਂਗੇ ਜੀ।
ਆਹ ਥੱਲੇ ਦੇਖੋ ਇੱਕ ਹੋਰ ਸੀਗਾ, ਦੇਖਿਆ?
ਆ ਲਓ।
ਇਹ ਇਹ ਹਾਲ ਹੈ। ਦਿਖਾਓ ਉਧਰੋਂ ਇੱਕ ਵਾਰੀ, ਦਿਖਾਓ ਸਰ ਉਧਰ ਦਿਖਾਓ। ਇਹ ਚਾਟ ਵਾਲਿਆਂ ਦਾ ਵੀ ਕੀ ਕੀਤਾ। ਹੁਣ ਤੁਸੀਂ ਹਾਈਜੈਨਿਕ ਖਾਣਾ, ਇਹਨੂੰ ਖਾਣਾ ਵੀ ਕਿੰਨੇ ਆ ਤੁਸੀਂ ਇਹ ਦੇਖੋ, ਵੀਹ ਰੁਪਏ ਦੀ ਪਲੇਟ ਹੈ ਜਿਹੜੀ ਕਿਸੇ ਗਰੀਬ ਆਦਮੀ ਨੇ ਤੁਰੇ ਜਾਂਦੇ ਨੇ ਖਾਣੀ ਹੈ, ਤੁਰੇ ਜਾਂਦੇ ਨੇ ਖਾਣੀ ਹੈ, ਵੀ ਕੀ ਹੈ ਕੀ ਹੈ। ਤਾਂ ਅਸੀਂ ਇੱਥੋਂ ਖਰਾਬ ਸੇਬ ਉੱਥੋਂ ਟੋਕਰੀ ਚੋਂ ਕੱਢੇ ਨੇ, ਉਹਨਾਂ ਨੂੰ ਅਸੀਂ ਕੱਟ ਰਹੇ ਆ, ਉਹਨਾਂ ਨੂੰ ਅਸੀਂ ਖਵਾ ਰਹੇ ਆ। ਪੁੱਤਰ ਜੀ ਪੈਸੇ ਜ਼ਿਆਦਾ ਲੈ ਲਓ, ਕੀ ਲੋੜ ਹੈ ਤੁਹਾਨੂੰ, ਤੁਸੀਂ ਗੰਦੀਆਂ ਚੀਜ਼ਾਂ ਲੋਕਾਂ ਨੂੰ ਖਵਾ ਰਹੇ ਹੋ।
ਠੀਕ ਹੈ ਜੀ।
ਇਹ ਬੇਟਾ ਅੱਜ ਫੜਿਆ ਗਏ ਤਾਂ ਅੱਗੇ ਤੋਂ ਨਹੀਂ ਹੋਊਗਾ।
ਅੱਗੇ ਤੋਂ ਨਹੀਂ ਹੋਊਗਾ ਜੀ। ਜੀ ਸਹੀ ਹੈ ਜੀ। ਠੀਕ ਹੈ ਜੀ।
ਇਹਦੇ ਦੇਖਿਓ ਹਾਲਾਤ, ਆਹ ਹਾਲਾਤ ਹੈ ਇਹ ਹਾਈਜੈਨਿਕ। ਇੱਧਰ ਦੇਖਿਓ, ਆ ਆ ਸਾਰਾ ਸਾਰਾ ਇਫੈਕਟ ਆ ਦੇਖੋ। ਹੁਣ ਆਹ ਦੇਖ ਲਓ ਜਾਂ ਆ ਉੱਪਰ ਇਹਨੇ ਕੱਟ ਕੇ ਇਦਾਂ ਹੀ ਲੋਕਾਂ ਨੂੰ ਖਵਾਉਣਾ। ਹੋਰ ਦਿਖਾਈ ਪੁੱਤਰ,
ਬਸ ਜੀ, ਸਾਫ਼ ਹੈ ਜੀ, ਸਾਫ਼ ਹੈ ਜੀ ਸਾਰੇ।
ਦੇਖ ਲਓ, ਆਹ ਦੇਖਿਓ, ਆਹ ਦੇਖੋ, ਆ ਆਹ ਦੇਖੋ। ਮਤਲਬ ਇਹ ਹੈ ਵੀ ਕਿਸੇ ਦੇ ਢਿੱਡ ਤੇ ਮੈਂ ਲੱਤ ਨਹੀਂ ਮਾਰਨਾ ਚਾਹੁੰਦਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਠੀਕ ਹੈ ਅਸੀਂ ਤੁਰੇ ਜਾਂਦੇ ਰੇਹੜੀਆਂ ਤੋਂ ਚੀਜ਼ ਖਰੀਦਦੇ ਹਾਂ, ਖਰੀਦਣੀ ਵੀ ਚਾਹੀਦੀ ਹੈ। ਮੈਂ ਕਹਿੰਦਾ ਹੁੰਦਾ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ, ਪਰ ਜੇ ਇਹਨਾਂ ਲੋਕਾਂ ਦਾ ਸਾਥ ਦੇਣਾ ਤਾਂ ਕੀ ਸਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਉਹਨਾਂ ਨੂੰ ਕੋਈ ਚੱਜ ਦੀ ਚੀਜ਼ ਖਵਾਈਏ? ਲੋਕਾਂ ਨੂੰ ਪੈਸੇ ਲੈਣੇ, ਤੁਸੀਂ ਫ੍ਰੀ ਖਵਾਉਂਦੇ ਹੋ ਬੇਟਾ?
ਬਿਲਕੁਲ ਜੀ। ਨਹੀਂ ਜੀ, ਮਿਹਨਤ ਕਰਦੇ ਜੀ।
ਪੈਸੇ ਲੈਣੇ ਹੋ ਨਾ, ਮਿਹਨਤ ਕਰਦੇ ਹੋ, ਫਿਰ ਮਿਹਨਤ ਕਰਕੇ ਲੋਕਾਂ ਦੀ ਤਬੀਅਤ ਖਰਾਬ ਕਰਨੀ ਤੁਸੀਂ।
ਹਾਂਜੀ। ਨਹੀਂ ਜੀ।
ਫਿਰ ਬੇਟਾ ਜਿਹੜੇ ਸੇਬ ਸੀਗੇ ਤੁਸੀਂ ਦੇਖੇ ਹੀ ਹੈ ਨਾ ਕਿ ਇੱਕ ਵਾਰੀ ਜਿਹੜੇ ਲੋਕ ਨਵੇਂ ਜੁੜੇ ਨੇ ਨਾ, ਮੈਂ ਉਹਨਾਂ ਨੂੰ ਦਿਖਾ ਦਿਆਂ, ਕੱਢਿਓ ਇਹਦੇ ਚੋਂ ਸੇਬ ਬੇਟਾ, ਪਰਲੇ ਉਹਦੇ ਚੋਂ ਟੋਕਰੇ ਚੋਂ ਕੱਢੋ ਜਿਹੜੇ ਇਹਨੇ ਹੁਣ ਰੱਖੇ ਆ, ਕੱਢ ਲੈ ਬੇਟਾ ਕੋਈ ਗੱਲ ਨਹੀਂ, ਜਾਨ ਮੇਰੀ।
ਹਾਂਜੀ ਹਾਂਜੀ। ਬਸ ਠੀਕ ਹੈ ਜੀ। ਹਾਂਜੀ, ਦਿਖਾਤਾ ਜੀ ਆਪਾਂ, ਠੀਕ ਹੈ ਜੀ।
ਜਿਹੜੇ ਹੋਰ ਲੋਕ ਜੁੜੇ ਨੇ ਉਹਨਾਂ ਨੇ ਬਾਅਦ ਚ ਮੈਨੂੰ ਕਹਿਣਾ ਨਾ ਵੀ ਹਾਂ ਆਹ ਦਿਖਾ ਦਿਓ।
ਕਟਿੰਗ ਕੀਤੇ ਹੈ ਜੀ,
ਆਹ ਦੇਖੋ, ਆ ਆ ਆ ਸੇਬਾਂ ਚੋਂ ਕਟਿੰਗ ਕਰਕੇ ਸਾਫ਼-ਸਾਫ਼ ਦਾਗੀ ਹੁੰਦੇ ਆ ਨਾ, ਆ ਆ ਦੇਖੋ, ਆ ਦੇਖੋ, ਹਾਂ ਇਹ ਆ ਦੇਖੋ ਤੁਸੀਂ, ਇਹਨੇ ਇਹਨੂੰ ਵੀ ਕੱਟ ਕੇ ਖਵਾ ਦੇਣਾ ਸੀਗਾ।
ਕਟਿੰਗ ਕੀਤੇ ਹੈ ਜੀ। ਹਾਂਜੀ, ਥੋੜ੍ਹੇ ਥੋੜ੍ਹੇ ਦਾਗੀ ਹੁੰਦੇ ਆ ਜੀ। ਹਾਂਜੀ, ਲੱਗ ਜਾਂਦੇ ਆ ਜੀ, ਜਿਹੜੇ ਪੇਟੀ 'ਚ ਬੰਦ ਹੁੰਦੇ ਆ ਜੀ, ਲੱਗ ਜਾਂਦੇ ਆ ਜੀ। ਹਾਂਜੀ। ਜਿਹੜਾ ਨਹੀਂ, ਜਿਹੜਾ ਖਰਾਬ ਹੁੰਦਾ ਉਹ ਆਪਾਂ ਸਿੱਟ ਦਿੰਦੇ ਆ ਜੀ।
ਇਹ ਤਾਂ ਮੈਂ ਹਾਂ ਖਰਾਬ ਪੁੱਤਰ ਸੁੱਟਿਆ ਨਹੀਂ ਨਾ ਤੁਸੀਂ ਬੇਟਾ, ਤੁਸੀਂ ਤਾਂ ਇਹ ਨਹੀਂ ਨਹੀਂ ਇਹ ਤਾਂ ਤੁਸੀਂ ਮੇਰੇ ਕਹੇ ਤੇ।
ਖਰਾਬ ਤਾਂ ਕੌਣ ਖਾਂਦਾ ਜੀ? ਖਰਾਬ ਕੋਈ ਨਹੀਂ ਖਾਂਦਾ ਜੀ।
ਹੁਣ ਆ ਦੇਖੋ ਤੁਸੀਂ ਸੇਬ ਆਹ ਦੇਖੋ।
ਹਾਂਜੀ, ਸਾਫ਼ ਕਰਕੇ ਖਵਾਉਂਦੇ ਆ ਜੀ, ਪਰ ਐਵੇਂ ਨਹੀਂ ਖਵਾਉਂਦੇ ਜੀ ਆਪਾਂ ਅੰਕਲ ਜੀ।
ਨਹੀਂ ਪੁੱਤਰ, ਨਹੀਂ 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 ਨਹੀਂ, ਦੇਖੋ ਇਹੀ ਗੱਲ ਹੈ ਨਾ, ਆਹ ਦੇਖੋ ਤੁਸੀਂ, ਆਹ ਆਹ ਦੇਖੋ, ਆਹ ਦੇਖੋ ਸੇਬ, ਆਹ ਦੇਖੋ, ਇਹ ਹੁਣ ਮੇਰੇ ਕਹੇ ਤੇ ਇਹਨੇ ਇੱਥੇ ਰੱਖੇ ਨੇ।
ਹਾਂ, ਤੁਹਾਡੀ ਜਾਇਜ਼ ਹੈ ਜੀ ਗੱਲ ਵੀ ਇਹ।
ਆਹ ਆਹ ਦੇਖਿਓ, ਆਹ ਸੇਬ ਹੈ ਜਿਹੜੇ ਇਹ ਕੱਟ ਕੇ ਖਵਾਣੇ, ਤੇ ਇਹ ਮੁੰਡੇ ਨੇ ਜਿਹੜਾ ਇਹ ਵੇਚਦਾ, ਇਹਨੇ ਜਿਹੜੇ ਖਰਾਬ ਸੀ, ਦਾਗੀ ਸੀ, ਇਹਨੇ ਉਹ ਉਹਦੇ 'ਚ ਰੱਖਤੇ। ਇਹ ਫਿਰ ਆਪਾਂ ਮੁੱਲ ਦਿੱਤੇ ਆ ਕਿ ਪੈਸੇ ਫ੍ਰੀ?
ਵੈਸੇ ਹੀ ਦਿੱਤੇ ਆ ਜੀ ਆਪਾਂ, ਵੈਸੇ ਹੀ ਦਿੱਤੇ ਆ, ਆਪੇ ਹੀ ਚੱਕ ਲਏ ਤੁਹਾਡੇ ਸਾਹਮਣੇ।
ਫ੍ਰੀ ਆਪੇ ਚੱਕ ਲਏ। ਬਿਲਕੁਲ ਇਹ ਗੱਲ ਵੀ ਸਹੀ ਹੈ, ਇਹਨੇ ਆਪ ਚੱਕੇ ਲਿਫਾਫੇ 'ਚ ਪਾਏ। ਤੇ ਅਸੀਂ ਇਹ ਚੀਜ਼ ਹੈ ਜਿਹੜੀ ਹੁਣ ਤੁਸੀਂ ਮੈਨੂੰ ਦੱਸੋ ਕਮੈਂਟ ਕਰਕੇ ਵੀ ਯਾਰ ਕੀ ਇਸ ਤਰੀਕੇ ਦੇ ਨਾਲ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ ਚੰਗਾ? ਮਿਹਨਤ ਕਰਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਮਿਹਨਤ ਕਰਨੀ ਚਾਹੀਦੀ ਹੈ, ਕੋਈ ਮਾੜਾ ਕੰਮ ਨਹੀਂ ਕਰਦਾ, ਪਰ ਉਹ ਮਿਹਨਤ ਜਿਹੜੀ ਹੈ ਇਮਾਨਦਾਰੀ ਨਾਲ ਜੇ ਕਰੋ, ਵੀਹ ਦੀ ਜਗ੍ਹਾ ਤੇ ਤੁਸੀਂ ਤੀਹ ਰੁਪਏ ਲੈ ਲਓ ਪੁੱਤਰ, ਚਾਲੀ ਲੈ ਲਓ, ਲੋਕ ਦੇ ਦੇਣਗੇ। ਨਾਲੇ ਇੱਥੋਂ ਲੈਣਾ ਕਿੰਨੇ ਆ? ਕਿਸੇ ਗਰੀਬ ਕਿਸੇ ਗਰੀਬ ਆਦਮੀ ਨੇ ਹੀ ਖਾਣੀ ਹੈ ਨਾ, ਅਮੀਰ ਨੇ ਤਾਂ ਇੱਥੋਂ ਆ ਕੇ ਖਾਣੀ ਨਹੀਂ।
ਪੇਟੀ ਲਿਆ ਕਰਨਾ ਸਾਫ ਮੰਡੀ ਤੋਂ, ਪੇਟੀ ਲਿਆਇਆ ਕਰ ਇੱਕ। ਪੇਟੀ ਸਾਫ ਲਿਆਇਆ ਕਰ, ਪੇਟੀ ਸਾਫ ਲਿਆਇਆ ਕਰ ਮੰਡੀ।
ਇਹ ਇਹ ਹਾਲ ਹੈ। ਹੁਣ ਤੁਸੀਂ ਆ ਦੇਖੋ, ਪਪੀਤੇ ਕੱਟ ਕੇ ਰੱਖਤੇ ਨੇ। ਵੱਡੀਆਂ ਦੁਕਾਨਾਂ ਤੇ ਵੀ ਆਪਾਂ ਦੇਖਦੇ ਆ, ਹੁਣ ਤਾਂ ਚਲੋ ਉਹਨਾਂ ਨੇ ਉਹ ਜਿਹੜੀਆਂ ਮਠਿਆਈਆਂ ਮਠਿਆਈਆਂ ਹੁੰਦੀਆਂ ਉਹਨਾਂ ਨੂੰ ਕਵਰ 'ਚ ਪਾ ਕੇ ਰੱਖਿਆ ਹੁੰਦਾ, ਪਰ ਮੈਨੂੰ ਇਹ ਲੱਗਿਆ ਵੀ ਯਾਰ ਗਰੀਬ ਹੀ, ਕਿਉਂਕਿ ਇਹ ਤੋਂ ਗਰੀਬ ਨੇ ਕੱਟਿਆ, ਗਰੀਬ ਨੇ ਹੀ ਖਾਣਾ, ਉਹਨਾਂ ਨਾਲ ਵੀ ਧੱਕਾ ਭਾਜੀ, ਉਹਨਾਂ ਦੀ ਸਿਹਤ ਨਾਲ, ਕਿਉਂਕਿ ਉਹਨਾਂ ਵਿਚਾਰਿਆਂ ਨੇ ਮਜ਼ਦੂਰੀ ਕਰਨੀ ਹੈ। ਅਗਲੇ ਨੂੰ ਕਈ ਵਾਰ ਹੁੰਦਾ ਵੀ ਚਲੋ ਯਾਰ ਫਰੂਟ ਖਾਈਏ ਆਪਾਂ, ਤੇ ਉੱਥੇ ਤੁਸੀਂ ਇਹ ਵੇਖ ਲਓ ਵੀ ਇਸ ਤਰੀਕੇ ਦੇ ਨਾਲ ਇਹ ਜਿਹੜਾ ਫਰੂਟ ਹੈ, ਹੁਣ ਗਲਵਜ਼ ਚੱਕ ਲਏ ਛੋਟੇ ਵੀਰ ਨੇ, ਪਹਿਲਾਂ ਵੀ ਕੋਈ ਕਟਿੰਗ ਨਹੀਂ ਸੀ। ਤਾਂ ਮੇਰੀ ਬੇਨਤੀ ਹੈ, ਜਦੋਂ ਵੀ ਕਿਸੇ ਵੀ ਫਰੂਟ ਵਾਲੇ ਤੋਂ ਜਦੋਂ ਜਦੋਂ ਵੀ ਕਿਸੇ ਤੋਂ ਫਰੂਟ ਵਾਲੇ ਤੋਂ ਫਰੂਟ ਆਪਾਂ ਕਿਸੇ ਨੇ ਵੀ ਖਾਣਾ, ਤਾਂ ਮੇਰੀ ਰਿਕੁਐਸਟ ਇਹ ਆ ਵੀ ਅਗਲੇ ਨੂੰ ਕਹੋ ਵੀ ਯਾਰ ਸਾਨੂੰ ਸਾਹਮਣੇ ਕੱਟ ਕੇ ਫੇਰ ਦੇ।
ਇਹ ਕਟਿੰਗ ਕਰ ਵਾਸਤੇ ਪਾਣਾ ਹੀ ਹੁੰਦਾ ਜੀ।
ਜਦੋਂ ਇਹ ਪਲੇਟਾਂ ਤਿਆਰ ਕਰਕੇ ਰੱਖਦੇ ਨੇ ਤਾਂ ਕਿਤੇ ਨਾ ਕਿਤੇ ਝੋਲ ਇਹ ਹੁੰਦਾ। ਤੁਸੀਂ ਦੇਖ ਲਿਆ ਸੇਬ ਕਿੱਡੇ ਗੰਦੇ ਸੀ ਜਿਹੜੇ ਕੱਟ-ਕੱਟ ਕੇ ਛੋਟਾ ਵੀਰ ਇਹ ਉਹਦੇ ਚੋਂ ਸਾਫ਼ ਪੋਰਸ਼ਨ ਕੱਢ ਕੇ, ਕਿਉਂਕਿ ਬਹੁਤ ਗੰਦੇ ਸੀ। ਥੋੜ੍ਹਾ ਬਹੁਤਾ ਨਾ ਹੋਵੇ ਤਾਂ ਚਲੋ ਬੰਦਾ ਥੋੜ੍ਹਾ ਕਿਤੇ ਕਰ ਲੈਂਦਾ ਨਾ, ਪਰ ਕਿੰਨੇ ਕਿੰਨੇ ਗੰਦੇ ਸੀਗੇ, ਉਹਨਾਂ ਦੇ ਵਿੱਚੋਂ ਇਹ ਜਨਾਬ ਹੁਣੀ ਸਾਫ਼-ਸਾਫ਼ ਪੋਰਸ਼ਨ ਕੱਢ ਕੇ ਗਰੀਬ ਲੋਕਾਂ ਨੂੰ ਖਵਾਉਣਗੇ। ਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਯਾਰ, ਜਿਹੜਾ ਵੀ ਜਦੋਂ ਕਿਤੋਂ ਫਰੂਟ ਚਾਟ ਖਾਂਦਾ ਤਾਂ ਅਗਲੇ ਨੂੰ ਕਹੋ ਵੀ ਪਲੀਜ਼ ਯਾਰ ਮੇਰੇ ਸਾਹਮਣੇ ਕੱਟ ਦੇ, ਪੈਸੇ ਥੋੜ੍ਹੇ ਜਿਹੇ ਵੱਧ ਲੈ ਲੈ, ਕਿਉਂਕਿ ਇਹ ਗਰੀਬ ਹੀ ਗਰੀਬ ਆਦਮੀ ਨਾਲ ਉਹਦੀ ਸਿਹਤ ਨਾਲ ਖਿਲਵਾੜ ਕਰ ਰਿਹਾ। ਅਵੇਅਰ ਕਰਨਾ ਸੀ ਤੁਹਾਨੂੰ, ਮੈਂ ਦੱਸਣਾ ਸੀਗਾ, ਤੁਰੇ ਜਾਂਦੇ ਨੂੰ ਪਤਾ ਲੱਗਿਆ, ਦੇਖ ਗਿਆ, ਤਾਂ ਮੈਂ ਕਿਹਾ ਚਲੋ ਤੁਹਾਨੂੰ ਅਵੇਅਰ ਕਰਦੇ ਹਾਂ, ਤੁਹਾਨੂੰ ਮੈਂ ਦੱਸ ਦਿਆਂ ਵੀ ਭਾਜੀ ਇਸ ਤਰੀਕੇ ਨਾਲ ਵੀ ਇਹ ਹੁੰਦਾ। ਸੋ ਜ਼ਿੰਮੇਵਾਰੀ ਸੀ, ਮੈਨੂੰ ਲੱਗਿਆ ਵੀ ਮੈਂ ਤੁਹਾਨੂੰ ਦੱਸ ਦਿਆਂ। ਨੈਗੇਟਿਵ ਕਮੈਂਟ ਕਰਨ ਤੋਂ ਬਾਅਦ ਪਹਿਲਾਂ ਇਹ ਸੋਚ ਲਿਓ ਵੀ ਜਿੰਨਾ ਜਿੰਨਾ ਗਰੀਬ ਆਦਮੀ ਨੇ ਖਾਧੇ ਹੋਣਗੇ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਹੋਊਗਾ, ਉਹਨਾਂ ਦੀ ਸਿਹਤ ਨਾਲ ਕੀ ਹੋਇਆ ਹੋਊਗਾ, ਕਿਉਂਕਿ ਕਿੰਨੇ ਗੰਦੇ ਸੀ। ਜੇ ਇਹ ਬੰਦੇ ਨੇ ਨਹੀਂ ਵੇਚੇ ਤੇ ਉਹਨੂੰ ਵੀ ਨਹੀਂ ਸੀ ਵੇਚਣੇ ਚਾਹੀਦੇ। ਇਹਨੇ ਇੱਥੇ ਇੱਥੇ ਸੁੱਟੇ ਸੀ, ਇਹਦੇ ਵਿੱਚੋਂ ਚੱਕ ਕੇ ਉਹ ਬੰਦੇ ਨੇ ਕੱਟੇ ਮੇਰੇ ਸਾਹਮਣੇ। ਸੋ ਫਿਲਹਾਲ ਇੰਨੀ ਕੁ ਅਵੇਅਰਨੈਸ ਦੇਣੀ ਸੀ ਤੁਹਾਨੂੰ, ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।